ਸੋ ਗੁਰੂ ਸਾਹਿਬ ਨੇ ਸਾਨੂੰ ਨਿਰਭਉ ਹੋਣਾ ਹੀ ਦੱਸਿਆ। ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਸੀਂ ਕਿਵੇਂ ਮਨਾਈਏ? ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਨੂੰ ਇਸ ਤਰ੍ਹਾਂ ਮਨਾਉਣੀ ਚਾਹੀਦੀ ਹੈ ਕਿ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਉਹ ਕਿਉਂ ਸ਼ਹੀਦ ਹੋਏ, ਉਹਨਾਂ ਨੂੰ ਜੋ ਇਹ ਗੁੜ੍ਹਤੀ ਮਿਲੀ ਹੈ ਕਿੱਥੋਂ ਮਿਲੀ ਸੀ। ਸੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਬਤ ਸਾਨੂੰ ਆਪਣੇ ਬੱਚਿਆਂ ਨੂੰ, ਸਾਡੇ ਆਂਢ ਗੁਆਂਢ, ਆਸੇ ਪਾਸੇ ਜੋ ਸਾਡਾ ਹੈਗਾ ਆਸਾ ਪਾਸਾ, ਉੱਥੇ ਵੀ ਇਹ ਮਤਲਬ ਸਾਨੂੰ ਦੱਸਣਾ ਚਾਹੀਦਾ। ਔਰ ਇੱਕ ਗੱਲ ਮੈਨੂੰ ਯਾਦ ਆ ਰਹੀ ਹੈ, ਸ਼ਾਇਦ ਇੰਗਲੈਂਡ ਦੀ ਗੱਲ ਹੈ ਕਿ ਇੱਕ ਵਾਰੀ ਕੋਈ ਸਾਡੇ ਪੰਜਾਬ ਦਾ ਕੋਈ ਬਹੁਤ ਵੱਡਾ ਜੋ ਸਿੱਖ ਵਿਦਵਾਨ ਸੀ ਜਾਂ ਸਿੱਖ ਅਫੀਸ਼ੀਅਲ ਸੀ, ਜਦੋਂ ਇੰਗਲੈਂਡ 'ਚ ਗਿਆ, ਉੱਥੇ ਇੱਕ ਪਾਦਰੀ ਨੂੰ ਮਿਲਿਆ ਅਤੇ ਉਸ ਸਿੱਖ ਨੂੰ ਆਵਾਜ਼ ਮਾਰ ਕੇ ਉਹਨੇ ਕਿਹਾ ਕਿ ਤੁਸੀਂ ਸਿੱਖ ਹੋ? ਅਤੇ ਉਹਨੇ ਕਿਹਾ, ਹਾਂ ਜੀ, ਮੈਂ ਅਸੀਂ ਸਿੱਖ ਹਾਂ। ਕਹਿੰਦਾ, ਤੁਸੀਂ ਸਿੱਖ ਹੋ ਤਾਂ ਸਾਰੇ ਨਰਕਾਂ 'ਚ ਜਾਓਗੇ, ਸਾਰੇ ਹੀ ਤੁਸੀਂ ਸਿੱਖ ਨਰਕਾਂ 'ਚ ਜਾਓਗੇ। ਉਹਨੇ ਪੁੱਛਿਆ, ਕੀ ਗੱਲ, ਕਿਉਂ ਨਰਕਾਂ 'ਚ ਜਾਵਾਂਗੇ? ਤਾਂ ਉਸ ਜੋ ਗੋਰਾ ਪਾਦਰੀ ਸੀ ਉਹਨੇ ਕਿਹਾ ਕਿ ਮੈਂ ਤੁਹਾਡਾ ਇਤਿਹਾਸ ਪੜ੍ਹਿਆ, ਸਾਡਾ ਇੱਕ ਯਿਸੂ ਮਸੀਹ ਜੋ ਸੂਲੀ 'ਤੇ ਚੜ੍ਹਿਆ, ਅਸੀਂ ਦੁਨੀਆ ਭਰ ਦੇ ਲੋਕਾਂ ਨੂੰ ਦੱਸਦਾ, ਉਹਨਾਂ ਦੀਆਂ ਜ਼ੁਬਾਨਾਂ 'ਚ ਦੱਸਿਆ, ਉਹਨਾਂ ਦੀਆਂ ਭਾਸ਼ਾਵਾਂ 'ਚ ਅਸੀਂ ਲਿਟਰੇਚਰ ਛਾਪ ਕੇ ਵੰਡਤਾ, ਸਾਰੀ ਦੁਨੀਆ ਨੂੰ ਦੱਸਤਾ ਕਿ ਸਾਡਾ ਇੱਕ ਸ਼ਹੀਦ ਹੋਇਆ। ਮੈਂ ਤੁਹਾਡਾ ਇਤਿਹਾਸ ਪੜ੍ਹਿਆ, ਤੁਹਾਡੇ ਇਤਿਹਾਸ ਦੇ ਵਿੱਚ ਥਾਂ ਥਾਂ 'ਤੇ ਜੋ ਸਿੱਖ ਸ਼ਹੀਦ ਹਨ, ਸੈਂਕੜੇ ਹਜ਼ਾਰਾਂ ਹੀ ਸਿੱਖ ਸ਼ਹੀਦ ਹੋਏ ਹਨ। ਤੁਸੀਂ ਆਪਣੇ ਸ਼ਹਾਦਤਾਂ ਦਾ ਜੋ ਇਤਿਹਾਸ ਹੈ ਉਹ ਲੋਕਾਂ ਨੂੰ ਦੱਸ ਨਹੀਂ ਸਕੇ। ਪਰ ਜੇ ਅੱਜ ਮੈਂ ਸੋਚਾਂ ਕਿ ਅਸੀਂ ਉਹ ਇਤਿਹਾਸ ਦੁਨੀਆ ਭਰ ਨੂੰ ਕੀ ਦੱਸਣਾ ਸੀ, ਸ਼ਾਇਦ ਅਸੀਂ ਆਪਣਿਆਂ ਨੂੰ ਵੀ ਨਹੀਂ ਦੱਸ ਸਕੇ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਹਿਬਜ਼ਾਦਿਆਂ ਨੂੰ ਦਾ ਜੋ ਸ਼ਹਾਦਤ ਦਾ ਦਿਨ ਮਨਾਉਣਾ, ਪੁਰਾਣੇ ਸਮੇਂ 'ਚ ਕਹਿੰਦੇ ਸੀ ਕਿ ਜਿਹੜਾ ਜਦੋਂ ਇਹ ਦਸੰਬਰ ਮਹੀਨਾ ਚੜ੍ਹਦਾ ਹੁੰਦਾ ਸੀ, ਪੋਹ ਦਾ ਮਹੀਨਾ ਚੜ੍ਹਦਾ ਹੁੰਦਾ ਸੀ, ਇਹ ਪੋਹ ਦੇ ਮਹੀਨੇ ਦੇ ਵਿੱਚ ਬਜ਼ੁਰਗ ਦੱਸਦੇ ਸੀ ਕਿ ਮੰਜੇ 'ਤੇ ਨਹੀਂ ਸੌਣਾ। ਭਾਵ ਕਿ ਜਿਵੇਂ ਘਰ ਦੇ ਵਿੱਚ ਇੱਕ ਮੌਤ ਸਮੇਂ ਇੱਕ ਸੋਗ ਮਨਾਇਆ ਜਾਂਦਾ, ਸਾਹਿਬਜ਼ਾਦਿਆਂ ਦੀ ਸ਼ਹਾਦਤ ਇੰਨੀ ਮਨ ਨੂੰ ਟੁੰਬਦੀ ਸੀ, ਅੱਜ ਵੀ ਟੁੰਬਦੀ ਆ। ਅੱਜ ਵੀ ਜਦੋਂ ਦੇਖੀਏ ਅਸੀਂ, ਮਨ ਇਕਾਗਰ ਕਰਕੇ ਸੋਚੀਏ ਤਾਂ ਛੋਟੇ ਛੋਟੇ ਜੋ ਬੱਚੇ ਸਨ ਉਹਨਾਂ ਦੀ ਸ਼ਹਾਦਤ ਇੱਦਾਂ ਲੱਗਦੀ ਹੈ ਜਿਵੇਂ ਸਾਡੇ ਆਪਣੇ ਬੱਚੇ ਸ਼ਹੀਦ ਹੋਏ ਹਨ, ਸਾਡੇ ਆਪਣੇ ਬੱਚੇ ਜਿਹੜੇ ਸਾਡੇ ਪਰਿਵਾਰ 'ਚ ਨਹੀਂ ਹਨ। ਔਰ ਮਨ ਜਿਹੜਾ ਵੈਰਾਗ ਦੇ ਵਿੱਚ ਆ ਜਾਂਦਾ, ਫਿਰ ਉਹਨਾਂ ਬੱਚਿਆਂ ਦੀ ਸ਼ਹਾਦਤ ਨੂੰ ਯਾਦ ਸਾਨੂੰ ਜਿਵੇਂ ਸਾਡੇ ਬਜ਼ੁਰਗ ਕਰਦੇ ਸੀ ਉੱਦਾਂ ਹੀ ਸਾਨੂੰ ਕਰਨਾ ਚਾਹੀਦਾ ਕਿ ਉਹ ਉਹਨਾਂ ਪੰਦਰਾਂ ਦਿਨਾਂ ਦੇ ਵਿੱਚ ਸਾਨੂੰ ਜੋ ਸਾਡੇ ਸਾਰੇ ਖੁਸ਼ੀ ਵਾਲੇ ਸਮਾਗਮ ਉਹਨਾਂ ਨੂੰ ਰੋਕਣਾ ਚਾਹੀਦਾ, ਭਾਵੇਂ ਕਿ ਸੁੱਖ ਅਤੇ ਦੁੱਖ ਜਿਹੜਾ ਸੰਸ ਜੋ ਸਾਡੇ ਜੀਵਨ ਦਾ ਇੱਕ ਅੰਗ ਹਨ ਅਤੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਸਾਰਾ ਕੁਛ ਚੱਲਦਾ ਹੀ ਰਹਿੰਦਾ। ਪਰ ਇੱਕ ਜਿਵੇਂ ਘਰ ਦੇ ਵਿੱਚ ਸਮਾਂ ਹੁੰਦਾ ਕਿ ਆਪਾਂ ਇਹ ਮਨਾਉਂਦੇ ਹਾਂ, ਅਤੇ ਸਾਨੂੰ ਥੋੜ੍ਹਾ ਸਮਾਂ ਉਹ ਵੀ ਦੇਖਣਾ ਚਾਹੀਦਾ। ਔਰ ਸਭ ਤੋਂ ਵੱਡੀ ਜਿਹੜੀ ਮਨਾਉਣ ਦੀ ਦਾ ਤਰੀਕਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਉਹ ਹੀ ਹੈ ਕਿ ਸਾਨੂੰ ਜਾਣੂ ਕਰਾਉਣਾ ਚਾਹੀਦਾ, ਸੰਸਾਰ ਨੂੰ ਅਸੀਂ ਜਾਣੂ ਕਰਾਈਏ ਕਿ ਸਾਹਿਬਜ਼ਾਦੇ ਇਸ ਤਰ੍ਹਾਂ ਇੰਨੇ ਸਾਲ ਪਹਿਲਾਂ, ਕਰੀਬ ਤਿੰਨ ਸੌ ਵੀਹ ਸਾਲ ਪਹਿਲਾਂ, ਸਾਹਿਬਜ਼ਾਦੇ ਤਿੰਨ ਸੌ ਵੀਹ ਸਾਲ ਪਹਿਲਾਂ ਸ਼ਹੀਦ ਹੋਏ ਆ।